ਦੋਸਤੋ, ਇਹ ਵੀਡੀਓ ਪਿੰਡ ਰਾਜਗੜ੍ਹ ਦੀ ਆ। ਆਹ ਦੇਖੋ ਤੁਸੀਂ ਚੋਰਾਂ ਦੇ ਹੌਸਲੇ। ਇਹ ਕੋਠੀ ਦੇ ਵਿੱਚ 14 ਬੰਦੇ ਆਏ ਨੇ, ਇਹ ਅਲੱਗ-ਅਲੱਗ ਏਰੀਏ ਦੇ ਵਿੱਚ ਖਿਲਰੇ ਹੋਏ ਨੇ, ਪਰ ਆਹ ਦੋ ਬੰਦੇ, ਮੈਂ ਅੰਦਰਲੇ ਕੈਮਰੇ ਦੀ ਵੀਡੀਓ ਪਾਈ ਆ, ਬਾਹਰਲੇ ਕੈਮਰੇ ਦੀ ਵੀਡੀਓ ਵੀ ਸੀ, ਪਰ ਉਹ ਕਾਫੀ ਜ਼ਿਆਦਾ ਲੰਬੀ ਸੀ, 10 ਮਿੰਟ ਦੀ ਵੀਡੀਓ ਸੀ। ਉਹ ਫਿਰ ਜ਼ਿਆਦਾ ਜਿਹੜੀ ਫੇਸਬੁੱਕ ਤੇ ਚੜ੍ਹਦੀ ਨਹੀਂ। ਮੈਂ ਅੰਦਰਲੇ ਅੰਦਰਲੇ ਪਾਰਟ ਦੇ ਤੁਸੀਂ ਹੌਸਲੇ ਦੇਖੋ, ਜਿਵੇਂ ਆਪਦੇ ਘਰੇ ਟਹਿਲਦੇ ਫਿਰਦੇ ਹੁੰਦੇ ਆ। ਇਹ ਜਿਹੜੇ ਵੀਰ 40 ਕੁ ਸਾਲ ਦੀ ਉਮਰ ਦੇ ਨੇ, ਉਹਨਾਂ ਨੂੰ ਪਤਾ ਹੋਊ ਵੀ ਇੱਕ ਅੱਗੇ ਕਾਲੇ ਕੱਛਿਆਂ ਵਾਲਾ ਗਰੋਹ ਹੁੰਦਾ ਸੀ, ਆਹ ਹੁਣ ਲਾਲ ਨੀਕਰਾਂ ਤੇ ਨੀਲੀਆਂ ਬਨੈਣਾਂ ਵਾਲਾ ਗਰੋਹ ਨਵਾਂ ਚੱਲ ਪਿਆ। ਆਹ ਦੇਖੋ, ਲੱਕ ਦੇ ਨਾਲ ਇਹਦੇ ਖੰਜਰ ਬੰਨ੍ਹਿਆ ਹੋਇਆ। ਆਹ ਦੇਖੋ ਤੁਸੀਂ, ਉਹ ਜਦੋਂ ਤੁਰਿਆ ਜਾਂਦਾ ਦੇਖੋ, ਆਹ ਲਾਲ ਨੀਕਰ ਵਾਲੇ ਦੋਨਾਂ ਦੇ ਖੰਜਰ ਆ। ਪਰ ਆਪਾਂ ਆਪਦਾ ਬਚਾਅ ਆਪ ਰੱਖੀਏ ਵੀਰੇ। ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਲੁਧਿਆਣੇ ਦੇ ਨੇੜੇ ਤੇੜੇ ਇਹ ਜਿਹੜਾ ਗਰੋਹ ਬੰਦਿਆਂ ਦਾ ਇਸ ਟਾਈਮ ਸਰਗਰਮ ਆ ਇਹ ਪੂਰਾ। ਆਪਾਂ ਆਪਦੇ ਘਰ ਦਾ ਆਪ ਹੀ ਬਚਾਅ ਰੱਖੀਏ। ਕੋਈ ਇੱਕ ਮੈਂਬਰ ਦੀ ਡਿਊਟੀ ਲਾਵੋ ਵੀ ਜਿਹੜਾ ਰਾਤ ਨੂੰ ਨਿਗਾਹ ਰੱਖੇ ਤੇ ਦਿਨੇ ਸੌਂ ਲਵੇ ਬੇਸ਼ੱਕ। ਪਰ ਫੇਰ ਇਹ ਕਈ ਵਾਰੀ ਪੈਸੇ ਦਾ ਸਰ ਜਾਂਦਾ। ਇਹ ਗੰਦੇ ਤੁਹਾਨੂੰ ਪਤਾ ਵੀ ਕਿਸੇ ਜਾਨ ਦਾ ਨੁਕਸਾਨ ਕਰ ਗਏ ਜੇ, ਮੁੜ ਕੇ ਉਹ ਕਰੋੜਾਂ ਖਰਬਾਂ ਦੀ ਆ, ਉਹ ਵਾਪਸ ਨਹੀਂ ਆਉਂਦੀ। ਪੈਸਾ ਤਾਂ ਬੰਦਾ ਫੇਰ ਵੀ ਕਮਾ ਲੂ। ਇਹ ਨਿਰਦਈ ਹੁੰਦੇ ਨੇ, ਇਹਨਾਂ ਦੇ ਵਿੱਚ ਕੋਈ ਦਇਆ ਨਹੀਂ ਹੁੰਦੀ। ਇਹੀ ਅਸਲੀ ਜਿਹੜੇ ਜੰਮ ਨੇ, ਜਿਹੜੇ ਇੱਥੋਂ ਆਪਾਂ ਕਹਿ ਸਕਦੇ ਹਾਂ ਇਹੋ ਜਿਹੀਆਂ ਹਰਕਤਾਂ ਵਾਲੇ ਬੰਦਿਆਂ ਨੂੰ, ਇਹਨਾਂ ਨੂੰ ਜੰਮ ਕਹਿ ਸਕਦੇ ਹਾਂ। ਇਹ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ। ਮੈਂ ਫੇਰ ਵਾਰ-ਵਾਰ ਇਹੀ ਗੱਲ ਕਰਦਾ ਵਾਂ, ਕਿਉਂਕਿ ਸਾਨੂੰ ਬਹੁਤ ਬੰਦੇ ਨੇ ਕਹਿ ਕੇ ਵੀਡੀਓ ਦਿੱਤੀ ਆ ਵੀ ਵੀਰੇ ਪਾਇਓ ਵੀਡੀਓ ਇਹ, ਤੇ ਜ਼ਰੂਰ ਆਪਣਾ ਫਰਜ਼ ਬਣਦਾ, ਕਿਉਂ ਇਹਨਾਂ ਨੇ ਦੇਖਣਾ ਨਹੀਂ ਮਾਰਨ ਲੱਗਿਆਂ ਨੇ। ਹੁਣ ਇਹ ਤੋਂ ਚਲੋ ਬਾਕੀ ਪਰਮਾਤਮਾ ਦਾ ਸ਼ੁਕਰ ਆ ਵੀ ਕੋਈ ਬੰਦੇ ਦਾ ਨੁਕਸਾਨ ਨਹੀਂ ਕਰਿਆ ਇਹਨਾਂ ਨੇ। ਇਹ ਜ਼ਰੂਰ ਆਪਦਾ ਫਰਜ਼ ਸਮਝ ਕੇ ਸ਼ੇਅਰ ਕਰਿਓ ਵੀਰੇ, ਮੈਂ ਇਹੀ ਬੇਨਤੀ ਕਰਦਾ।